ਯਾਰ ਸ਼ੁਕਰਾਨਾ ਕਰਿਆ ਕਰੋ ਪਰਮਾਤਮਾ ਦਾ ਜੇ ਤੁਸੀਂ ਤੰਦਰੁਸਤ ਆ, ਸਭ ਤੋਂ ਜਿਹੜੀ ਵੱਡੀ ਗੱਲ ਹੈ ਨਾ। ਪੈਸਾ, ਪ੍ਰੋਪਰਟੀ ਜਾਂ ਇਹ ਸਾਰੀਆਂ ਚੀਜ਼ਾਂ ਚੱਲੀ ਜਾਣੀਆਂ, ਤੰਦਰੁਸਤੀ ਆ ਜਿਹੜੀ ਉਹ ਸਭ ਤੋਂ ਵੱਡੀ ਅਮੀਰੀ ਆ। ਜੇ ਤੁਸੀਂ ਤੰਦਰੁਸਤ ਆ, ਤੁਹਾਡੇ ਬੱਚੇ ਤੰਦਰੁਸਤ ਆ, ਹਨਾ। ਸੋ ਆਹ ਪਰਿਵਾਰ ਦੇਖੋ, ਇਹਨਾਂ ਦੇ ਦੋ ਮੁੰਡੇ ਆ ਤੇ ਦੋਨਾਂ ਹੀ ਮੁੰਡਿਆਂ ਨੂੰ ਪ੍ਰੋਬਲਮ ਆ ਕਿ ਉਹ ਤੁਰ ਨਹੀਂ ਪਾ ਰਹੇ, ਹਨਾ। ਤੇ ਸਦਕੇ ਜਾਈਏ ਇਹੋ ਜਿਹੇ ਮਾਂ ਪਿਓ ਦੇ। ਬਹੁਤ ਇਹੋ ਜਿਹੀਆਂ ਮਾਵਾਂ ਜਾਂ ਪਿਓ ਹੈਗੇ ਆ ਜਿਹੜੇ ਬੱਚਿਆਂ ਦੀਆਂ ਆਮ ਜ਼ਿੰਮੇਵਾਰੀਆਂ ਤੋਂ ਵੀ ਭੱਜ ਜਾਂਦੇ ਆ, ਹਨਾ, ਜਾਂ ਸਿਰਫ ਆਪਦੀ ਲਾਈਫ ਬਾਰੇ ਸੋਚਦੇ ਆ ਤੇ ਜਵਾਕਾਂ ਨੂੰ ਛੱਡ ਛੁੱਡ ਕੇ ਆਸੇ-ਪਾਸੇ ਚਲੇ ਜਾਂਦੇ ਆ। ਸੋ ਇਹ ਦੇਖੋ, ਇੱਕ ਇੱਦਾਂ ਦੇ ਮਾਪੇ ਵੀ ਹੈਗੇ ਆ ਜਿਨ੍ਹਾਂ ਨੇ ਆਪਦੀ ਸਾਰੀ ਜ਼ਿੰਦਗੀ ਇਹਨਾਂ ਬੱਚਿਆਂ ਦੇ ਲੇਖੇ ਲਾਤੀ। ਸੋ ਇਹ ਬਾਈ ਦੱਸ ਰਹੇ ਆ ਬਾਅਦ ਵਿੱਚ ਕਿ ਕਹਿੰਦੇ ਵੀ ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਤੁਸੀਂ ਕੋਈ ਹੋਰ ਬੇਬੀ ਲੈ ਲਓ, ਹਨਾ, ਵੀ ਤੁਹਾਡੇ ਦੋਵੇਂ ਹੀ ਬੱਚੇ ਇੱਦਾਂ ਦੇ ਆ। ਤੇ ਉਹ ਕਹਿੰਦੇ ਵੀ ਨਹੀਂ, ਮੈਂ ਕਿਹਾ ਵੀ ਜੇ ਕੋਈ ਹੋਰ ਤੰਦਰੁਸਤ ਜਵਾਕ ਸਾਡੇ ਪਰਿਵਾਰ ਦੇ ਵਿੱਚ ਆ ਗਿਆ ਤਾਂ ਸਾਡਾ ਸਾਰਾ ਧਿਆਨ ਉਸ ਤੰਦਰੁਸਤ ਬੱਚੇ ਨੇ ਖਿੱਚ ਲੈਣਾ ਤੇ ਇਹ ਵਿਚਾਰੇ ਰੁਲ ਜਾਣਗੇ, ਹਨਾ, ਵੀ ਇਹਨਾਂ ਦੀ ਟੇਕ ਕੇਅਰ ਨਹੀਂ ਹੋਣੀ। ਸੋ ਬਾਈ ਜੀ ਕਹਿੰਦੇ ਮੈਂ ਪਹਿਲਾਂ ਜੋਬ ਕਰਦਾ ਸੀਗਾ ਕਿਤੇ, ਉਦੋਂ ਕਹਿੰਦਾ ਛੋਟੇ ਸੀਗੇ ਮੇਰੇ ਬੱਚੇ, ਤਾਂ ਉਹਨਾਂ ਦੇ ਫਾਦਰ ਸਾਹਿਬ ਆ ਜਿਹੜੇ ਉਹ ਟੇਕ ਕੇਅਰ ਕਰਦੇ ਸੀਗੇ ਸਾਰੀ ਬੱਚਿਆਂ ਦੀ। ਤੇ ਹੁਣ ਉਹ ਕਹਿੰਦੇ ਵੀ ਵੱਡੇ ਹੋ ਗਏ ਆ ਬੱਚੇ ਕਾਫੀ, ਉਹਨਾਂ ਦਾ weight ਬਹੁਤ ਵੱਧ ਗਿਆ, ਹਨਾ, ਜਿਹਦੇ ਕਰਕੇ ਹੁਣ ਇਹਨਾਂ ਦੇ ਫਾਦਰ ਸਾਹਿਬ ਬਜ਼ੁਰਗ ਹੈਗੇ, ਉਹਨਾਂ ਤੋਂ ਚੱਕ ਨਹੀਂ ਹੁੰਦਾ ਤੇ ਬਾਈ ਹੁਣ ਜੋਬ ਛੱਡ ਕੇ ਬੱਚਿਆਂ ਨੂੰ ਸਾਂਭਦੇ ਆ ਤੇ ਇਹੀ ਚੱਕਦੇ ਥੱਲਦੇ ਆ। ਦੇਖ ਲਓ ਕਿੱਡੀ ਵੱਡੀ ਯਾਰ ਕੁਰਬਾਨੀ। ਹੁਣ ਬੱਚਿਆਂ ਨੂੰ ਸੂਹ ਆਈ ਵੀ ਆ, ਹਨਾ, ਤਾਂ ਉਹ ਹੁਣ ਉਹਨਾਂ ਦੇ ਮਦਰ ਦੱਸਦੇ ਆ, ਉਹ ਕਹਿੰਦੇ ਵੀ ਕਈ ਵਾਰੀ ਇਹ ਵਿਚਾਰੇ ਆਪ ਮਹਿਸੂਸ ਕਰਦੇ ਇਹ ਚੀਜ਼ ਕਿ ਜੇ ਕੋਈ ਪੋਟੀ ਕਰ ਲਈ ਜਾਂ ਵਾਸ਼ਰੂਮ ਕੁਛ ਕਰ ਲਿਆ, ਹਨਾ, ਤਾਂ ਉਹ ਚੀਜ਼ ਨੂੰ ਸ਼ਰਮ ਦੇ ਮਾਰੇ ਜਾਂ ਰਾਤ ਨੂੰ ਕਈ ਵਾਰੀ ਹਨੇਰੇ ਸਵੇਰੇ ਤਾਂ ਵੀ ਦੱਸਣ ਤੋਂ ਝਿਜਕਦੇ ਆ ਹੁਣ ਕਿ ਵੀ ਸਾਡਾ ਪਿਓ ਇੰਨਾ ਕੰਮ ਕਰਦਾ ਵਾ ਜਾਂ ਸਾਡੇ ਵਾਸਤੇ ਇੰਨਾ ਹਾਰਡ ਵਰਕ ਕਰਦਾ ਵੀ ਕਿਉਂ। ਹੁਣ ਜਿਹੜੀ ਚਲੋ ਨੈਚੁਰਲ ਚੀਜ਼ ਆ, ਹੁਣ ਉਹ ਵੀ ਨਹੀਂ ਵਿਚਾਰੇ ਰੋਕ ਸਕਦੇ, ਹਨਾ, ਇਹ ਚੀਜ਼ਾਂ ਨੂੰ ਤਾਂ, ਪਰ ਇਹ ਆ ਕਿ ਉਹਨਾਂ ਨੂੰ ਮਹਿਸੂਸ ਹੁੰਦਾ ਯਾਰ ਕਿ ਵੀ ਕਾਸ਼ ਅਸੀਂ ਤੁਰ ਸਕਦੇ ਹੋਏ, ਕਿਉਂਕਿ ਹੁਣ ਜਿਹੜੇ ਹਿਸਾਬ ਨਾਲ ਉਮਰ ਆ, ਹਨਾ, ਜਵਾਕਾਂ ਦੀ, ਕਿੱਥੇ ਤਾਂ ਹੁਣ ਪਿਓ ਦੇ ਬਰਾਬਰ ਸਹਾਰਾ ਬਣਨਾ ਸੀ, ਉਹਨਾਂ ਨੇ ਕੰਮ ਕਾਜ ਕਰਨੇ ਸੀਗੇ। ਤੇ ਚਲੋ ਬਾਕੀ ਇਹ ਆ ਕਿ ਯਾਰ ਪ੍ਰਮਾਤਮਾ ਦੀ ਰਜ਼ਾ ਆ, ਕੋਈ ਕੀਤਾ ਕਰਾਇਆ ਪਿਛਲਾ ਹੋਊਗਾ ਜਾਂ ਇਹਨਾਂ ਦਾ ਕੋਈ ਲੇਖਾ ਦੇਣਾ ਹੋਊਗਾ ਮਾਂ ਪਿਓ ਨੇ ਜਵਾਕਾਂ ਦਾ, ਹਨਾ। ਤੇ ਇਹ ਮੈਂ ਤਾਂ ਵੀਡੀਓ ਤਾਂ ਪਾਉਣਾ ਕਿ ਯਾਰ ਕਿ ਸ਼ੁਕਰ ਕਰਿਆ ਕਰੋ ਪ੍ਰਮਾਤਮਾ ਦਾ, ਜੇ ਤੁਸੀਂ ਤੰਦਰੁਸਤ ਆ, ਤੁਹਾਡੇ ਬੱਚੇ ਤੰਦਰੁਸਤ ਆ, ਪਰਿਵਾਰ ਦੇ ਵਿੱਚ ਤੁਸੀਂ ਰਹਿੰਦੇ ਵਧੀਆ ਤਰੀਕੇ ਦੇ ਨਾਲ, ਹਨਾ, ਤਾਂ ਫਿਰ ਐਵੇਂ ਮਰੂ ਮਰੂ ਨਾ ਕਰੀ ਜਾਇਆ ਕਰੋ, ਐਵੇਂ ਰੱਬ ਦੇ ਉੱਪਰ ਸ਼ਿਕਵੇ ਨਾ ਕਰੀ ਜਾਇਆ ਕਰੋ ਕਿ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਪੈਸਾ ਨਹੀਂ ਦਿੱਤਾ, ਮੈਨੂੰ ਪ੍ਰੋਪਰਟੀ ਨਹੀਂ ਦਿੱਤੀ, ਮੈਨੂੰ ਇੱਦਾਂ ਨਹੀਂ ਦਿੱਤਾ, ਉੱਦਾਂ ਨਹੀਂ ਦਿੱਤਾ। ਇਹ ਆ ਕਿ ਸੰਤੁਸ਼ਟੀ ਬੰਦੇ ਨੂੰ ਕਿਤੇ ਵੀ ਨਹੀਂ ਆਉਂਦੀ ਹੈਗੀ। ਬਥੇਰੇ ਇੱਥੇ ਅਮੀਰ ਬੰਦੇ ਵੀ ਪਏ ਆ ਜਿਹੜੇ ਸਟਿਲ ਭਟਕਦੇ ਤੁਰੇ ਫਿਰਦੇ ਆ, ਹਨਾ, ਭਟਕਣਾ ਉਹਨਾਂ ਦੀ ਹਲੇ ਵੀ ਨਹੀਂ ਮੁੱਕੀ ਹੈਗੀ। ਸੋ ਜੱਗ ਨਹੀਂ ਜਿੱਤਿਆ ਜਿੱਤਿਆ ਜਾਂਦਾ ਹੁੰਦਾ। ਇਹ ਆ ਕਿ ਜੋ ਪਰਮਾਤਮਾ ਜਿੱਥੇ ਤੁਹਾਨੂੰ ਰੱਖਦਾ ਆ, ਜੇ ਇੱਦਾਂ ਦੀ ਜ਼ਿੰਮੇਵਾਰੀ ਹੁਣ ਜਿਵੇਂ ਇਹ ਮਾਂ ਪਿਓ ਦੀ ਗੱਲ ਕਰਦੇ ਆ, ਤੇ ਜੇ ਇਹਨਾਂ ਦੇ ਬੱਚੇ ਇੱਦਾਂ ਦੇ ਹੈਗੇ ਆ ਤੇ ਇਹ ਨਹੀਂ ਹੈਗਾ ਕਿ ਇਹਨਾਂ ਦਾ ਕੋਈ ਦੋਸ਼ ਆ।
ਸੋ ਇਹ ਸੋਚਿਆ ਕਰੋ ਕਿ ਪ੍ਰਮਾਤਮਾ ਨੇ ਇਹਨਾਂ ਨੂੰ ਸਿਲੈਕਟ ਕੀਤਾ ਇਸ ਚੀਜ਼ ਦੇ ਵਾਸਤੇ ਕਿ ਇਹ ਇਸ ਚੀਜ਼ ਦੇ ਕਾਬਲ ਸੀਗੇ, ਇਹਨਾਂ ਦੀ ਇੰਨੀ ਔਕਾਤ ਸੀਗੀ ਕਿ ਇਹ ਇਹਨਾਂ ਬੱਚਿਆਂ ਨੂੰ ਸਾਂਭ ਸਕਦੇ ਆ, ਤੇ ਉਹ ਪ੍ਰਮਾਤਮਾ ਨੇ ਤਾਂ ਹੀ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ। ਸੋ ਜੇ ਤੁਹਾਡੇ ਤੇ ਵੀ ਕੋਈ ਭੀੜਾ ਪੈਂਦੀ ਹੁੰਦੀ ਆ ਜਾਂ ਕੋਈ ਵੀ ਪ੍ਰੋਬਲਮ ਦੇ ਵਿੱਚ ਤੁਸੀਂ ਫਸਦੇ ਆ ਹਨਾ, ਤਾਂ ਕਦੇ ਸ਼ਿਕਵਾ ਨਾ ਕਰਿਆ ਕਰੋ ਕਿ ਮੇਰੇ ਨਾਲ ਹੀ ਇੱਦਾਂ ਕਿਉਂ ਹੁੰਦਾ ਵਾ। ਤੁਸੀਂ ਇਹ ਸੋਚਿਆ ਕਰੋ ਕਿ ਪ੍ਰਮਾਤਮਾ ਤੁਹਾਡੇ ਰਾਹੀਂ ਕਿਸੇ ਦੀ ਸੇਵਾ ਲੈ ਰਿਹਾ ਵਾ, ਤੁਹਾਡੀ ਇੰਨੀ ਕੁ ਔਕਾਤ ਹੈਗੀ ਆ ਕਿ ਤੁਸੀਂ ਉਹ ਸੇਵਾ ਨੂੰ ਨੇਪਰੇ ਚਾੜ੍ਹ ਸਕਦੇ ਆ, ਤਾਂ ਤਾਂ ਹੀ ਪਰਮਾਤਮਾ ਤੁਹਾਡੀ ਡਿਊਟੀ ਲਾਉਂਦਾ। ਬਾਕੀ ਪੋਜ਼ੀਟਿਵ ਰਿਹਾ ਕਰੋ ਤੇ ਬਾਬਾ ਜੀ ਤੰਦਰੁਸਤ ਰੱਖਣ ਸਾਰਿਆਂ ਨੂੰ। ਮੈਂ ਤਾਂ ਹੀ ਹਰੇਕ ਵੀਡੀਓ ਦੇ ਐਂਡ ਤੇ ਇਹੀ ਕਹਿੰਦਾ ਹੁੰਦਾ ਕਿ ਬਾਬਾ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਤੰਦਰੁਸਤ ਰੱਖਣ ਸਾਰਿਆਂ ਨੂੰ, ਕਿਉਂਕਿ ਤੰਦਰੁਸਤੀ ਹੀ ਸਭ ਤੋਂ ਵੱਡੀ ਅਮੀਰੀ ਆ। Thank you ਜੀ।